ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਨੰਦ ਸਿੰਘ ਜੀ ਨੂੰ ਝੋਰੜੀ ਲੈ ਜਾਣ ਵਾਸਤੇ ਸੰਗਤ ਆਈ। ਇਹ ਸਿੰਘ ਸੰਗਤ ਦੇ ਮੁਖੀ ਸਨ: ਇੰਦਰ ਸਿੰਘ ਹੌਲਦਾਰ, ਉਦੈ ਸਿੰਘ, ਸਰਦਾਰ ਸੰਤਾ ਸਿੰਘ ਅਤੇ ਸੁੱਚਾ ਸਿੰਘ। ਹਜ਼ੂਰ ਦੇ ਚਰਨਾਂ ਵਿੱਚ ਅੱਗੇ ਵੀ ਕਈ ਵਾਰ ਬੇਨਤੀ ਕੀਤੀ ਸੀ, ਪਰ ਅੱਜ ਦੀ ਬੇਨਤੀ ਪ੍ਰਵਾਨ ਕਰਕੇ ਹਜ਼ੂਰ ਨੇ ਤਿਆਰੀ ਕਰ ਲਿੱਤੀ। ਹਜ਼ੂਰ ਸੰਗਤ ਸਮੇਤ ਝੋਰੜੀ ਪਹੁੰਚੇ। ਬਾਹਰ ਬੇਰੀਆਂ ਦੇ ਦਰੱਖਤਾਂ ਹੇਠ ਆਸਣ ਲਾਇਆ ਅਤੇ ਸੰਗਤ ਹੁੰਮ ਹੁਮਾ ਕੇ ਲਾਭ ਲੈਂਦੀ ਹੈ। ਪਰ ਇੱਕ ਲੜਕਾ ਇੰਦਰ ਸਿੰਘ ਦਰਸ਼ਨ ਕਰਨ ਨਹੀਂ ਗਿਆ। ਪੁੰਨਿਆ ਦਾ ਦਿਨ ਆ ਗਿਆ। ਸਾਰੇ ਮਿੱਤਰ ਸਾਥੀ ਕਹਿਣ ਲੱਗੇ, "ਇੰਦਰਾ, ਸੁਣਿਆ ਹੈ ਸੰਤਾਂ ਪਾਸ ਪੁੰਨਿਆ ਉੱਤੇ ਕੜਾਹ ਰੱਜਵਾਂ ਮਿਲਦਾ ਹੈ, ਚੱਲ ਚੱਲੀਏ।" ਅੱਗੋਂ ਇੰਦਰ ਸਿੰਘ ਨੇ ਜਵਾਬ ਦਿੱਤਾ, "ਕੀ ਜਾਣਾ ਹੈ, ਯਾਰ ਹੋਣਗੇ, ਮਿਲਣਗੇ ਆਪੇ, ਦਿਲ ਨੂੰ ਟਿਕਾਣੇ ਰੱਖੀਏ।" ਇਹ ਸੁਣ ਸਭ ਚੁੱਪ ਕਰ ਗਏ, ਕਿਉਂਕਿ ਜੱਤ ਸੱਤ ਅਤੇ ਹਠ ਦੇ ਪੂਰੇ ਸਨ। ਸਾਰਿਆਂ ਨਾਲ ਪਿਆਰ ਵੀ ਰੱਖਦੇ ਸਨ, ਭਾਵੇਂ ਉਹ ਨਾਈ ਹੋਵੇ, ਭਾਵੇਂ ਛੀਂਬੇ, ਝਿਊਰ, ਤਰਖਾਣ ਹੋਵੇ, ਭਾਵੇਂ ਹਿੰਦੂ ਤੇ ਮੁਸਲਮਾਨ ਕਿਉਂ ਨਾ ਹੋਵੇ। ਇਹ ਹਠ ਦੇਖ ਕਿਸੇ ਦੀ ਜੁਰਤ ਨਾ ਪਈ ਕੁਝ ਕਹਿਣ ਦੀ, ਪਰ ਚੁੱਪ ਕਰਕੇ ਇੱਕ-ਇੱਕ, ਦੋ-ਦੋ ਮੁੰਡੇ ਇੰਦਰ ਸਿੰਘ ਤੋਂ ਚੋਰੀ ਬਾਬਾ ਜੀ ਪਾਸ ਕੜਾਹ ਲੈਣ ਵਾਸਤੇ ਪੁੰਨਿਆ ਦੇ ਸਮਾਗਮ ਉੱਤੇ ਪਹੁੰਚ ਗਏ। ਪੁੰਨਿਆ ਤੋਂ ਬਾਅਦ ਬਾਬਾ ਜੀ ਬੈਹੜ ਵੱਲ ਚਲੇ ਗਏ। ਕੁਝ ਸਮੇਂ ਪਿੱਛੋਂ ਸਾਰਿਆਂ ਪਿੰਡਾਂ ਦੀ ਸੰਗਤ ਬੇਨਤੀ ਕਰਕੇ ਹਜ਼ੂਰ ਨੂੰ ਫੇਰ ਲੈ ਆਈ। ਬਾਬਾ ਜੀ ਨੇ ਮਾਣੂਕੇ ਝੋਰੜਾਂ ਅਤੇ ਲੱਖੇ ਦੇ ਵਿਚਾਲੇ ਜਗ੍ਹਾ ਪਸੰਦ ਕੀਤੀ ਤੇ ਆਸਣ ਲਾ ਲਿੱਤਾ। ਹੁਣ ਆਗੂ ਇਹ ਸੱਜਣ ਸਨ: ਕਰਤਾਰ ਸਿੰਘ, ਸੰਤਾ ਸਿੰਘ ਚਲੀ ਵਾਲਾ, ਉਦੈ ਸਿੰਘ, ਸੁੱਚਾ ਸਿੰਘ ਅਤੇ ਬਚਨ ਸਿੰਘ। ਜੇਠ ਹਾੜ੍ਹ ਦੇ ਦਿਨ ਸਨ। ਗਰਮੀ ਬਹੁਤ ਸੀ ਅਤੇ ਸਰਦਾਰ ਬੱਗਾ ਸਿੰਘ ਦਾ ਖੂਹ ਨਜ਼ਦੀਕ ਸੀ, ਜੋ ਕਿ ਸਰਵਰੀਏ ਦੇ ਪੱਕੇ ਸਿੱਖ ਸਨ। ਕਰਤਾਰ ਸਿੰਘ ਬਾਬਾ ਜੀ ਵਾਸਤੇ ਖੂਹ ਤੋਂ ਪਾਣੀ ਲੈਣ ਗਿਆ ਤਾਂ ਸਾਰਾ ਸਮਾਂ ਬਾਬਾ ਜੀ ਦਾ ਕਹਿ ਸੁਣਾਇਆ। ਬਾਬਾ ਜੀ ਦੇ ਬਚਨ ਸੁਣ ਕੇ ਮਨ ਵਿੱਚ ਖੁਸ਼ੀ ਪੈਦਾ ਹੋਈ। ਜੀਅ ਵੀ ਬਹੁਤ ਕੀਤਾ ਦਰਸ਼ਨ ਕਰਨ ਵਾਸਤੇ, ਪਰ ਸਰਵਰੀਏ ਦੇ ਸਿੱਖ ਹੋਣ ਦੇ ਕਾਰਨ ਇਹ ਖਿਆਲ ਫਿਰ ਆਇਆ ਕਿ ਯਾਰ ਹੋਣਗੇ, ਮਿਲਣਗੇ ਆਪੇ, ਦਿਲ ਨੂੰ ਟਿਕਾਣੇ ਰੱਖੀਏ। ਫਿਰ ਚੁੱਪ ਕਰ ਗਏ। ਹੁਣ ਰਾਤ ਨੂੰ 10 ਵਜੇ ਦਾ ਟਾਈਮ ਹੈ ਤੇ ਖਰਬੂਜਿਆਂ ਦੀ ਰਾਖੀ ਖੇਤ ਵਿੱਚ ਮੰਜੇ 'ਤੇ ਪਏ ਹਨ।
ਅਚਾਨਕ ਹੀ ਆਵਾਜ਼ ਕੰਨੀਂ ਪਈ, "ਭਲਿਆ, ਅਸੀਂ ਤੇਰੇ ਵਾਸਤੇ ਇੱਥੇ ਆਏ ਹਾਂ, ਤੂੰ ਸੁੱਤਾ ਪਿਆ ਹੈਂ।" ਇਹ ਆਵਾਜ਼ ਸੁਣ ਕੇ ਸਾਥੀ ਜਗੀਰ ਸਿੰਘ ਨੂੰ ਕਿਹਾ, "ਚੱਲ ਸੰਤਾਂ ਦੇ ਦਰਸ਼ਨ ਕਰਨ ਚੱਲੀਏ।" ਜਗੀਰ ਸਿੰਘ ਵੀ ਨਾਲ ਤੁਰ ਪਿਆ। ਤੁਰਨ ਲੱਗਿਆਂ ਵਿਚਾਰ ਕੀਤੀ ਕਿ ਸੰਤਾਂ ਕੋਲ ਖਾਲੀ ਹੱਥ ਨਹੀਂ ਜਾਈਦਾ। ਇਹ ਸੋਚ ਕੇ ਪੰਜ ਖਰਬੂਜ਼ੇ ਤਾਜ਼ੇ ਤੋੜ ਕੇ ਲੈ ਲਿੱਤੇ ਅਤੇ ਹਜ਼ੂਰ ਦੇ ਦਰਸ਼ਨ ਕਰਨ ਵਾਸਤੇ ਤੁਰ ਪਏ। ਬਾਬਾ ਜੀ ਅੱਗੋਂ ਦੀ ਆ ਮਿਲੇ। ਜਿਵੇਂ ਬਾਣੀ ਵਿੱਚ ਦੱਸਿਆ ਹੈ ਕਿ ਜੋ ਵੀ ਦੁਨਿਆਵੀ ਪਿਆਰ ਤੇ ਪ੍ਰੀਤਾਂ ਹਨ, ਸਭ ਇੱਕ ਅੰਗੀ ਪ੍ਰੀਤੀਆਂ ਹਨ, ਪਰ ਗੁਰੂ ਅਤੇ ਸਿੱਖ ਦੀ ਦੋਹਰੀ ਪ੍ਰੀਤੀ ਹੈ। ਦ੍ਰਿਸ਼ਟਾਂਤ ਭੌਰੇ ਦੀ ਕਮਲ ਫੁੱਲ ਨਾਲ ਪ੍ਰੀਤੀ ਹੈ, ਪਰ ਫੁੱਲ ਦੀ ਪ੍ਰੀਤੀ ਭੌਰੇ ਨਾਲ ਨਹੀਂ ਹੈ। ਮੱਛੀ ਦੀ ਪ੍ਰੀਤੀ ਪਾਣੀ ਨਾਲ ਹੈ ਅਤੇ ਮੱਛੀਆਂ ਫੜਨ ਵਾਲੇ ਨੇ ਮੱਛੀ ਨੂੰ ਫੜ ਕੇ ਬਰੇਤੀ ਵਿੱਚ ਸੁੱਟ ਦਿੱਤਾ ਹੈ। ਮੱਛੀ ਤੜਫ ਤੜਫ ਕੇ ਮਰ ਰਹੀ ਹੈ, ਪਰ ਕੋਲ ਵਗ ਰਿਹਾ ਸ਼ੋਹ ਸਾਗਰ ਉਸ ਨੂੰ ਪਿਆਰ ਨਾ ਆਇਆ ਕਿ ਮੇਰੇ ਵਿਛੋੜੇ ਵਿੱਚ ਜਾਨ ਦੇ ਰਹੀ ਹੈ, ਮੈਂ ਵੀ ਛੱਲ ਲੈ ਕੇ ਮੱਛੀ ਨੂੰ ਨਾਲ ਰਲਾਵਾਂ। ਭਾਵ ਪਾਣੀ ਦੀ ਪ੍ਰੀਤੀ ਮੱਛੀ ਨਾਲ ਨਹੀਂ ਹੈ। ਨਦੀ ਦੀ ਪ੍ਰੀਤੀ ਸਮੁੰਦਰ ਨਾਲ ਹੈ, ਪਰ ਸਮੁੰਦਰ ਦੀ ਪ੍ਰੀਤੀ ਨਦੀ ਨਾਲ ਨਹੀਂ ਹੈ। ਨਦੀ ਪਹਾੜ ਤੋਂ ਚੱਲਦੀ ਹੈ, ਦਿਨ ਰਾਤ ਸਮੁੰਦਰ ਦੀ ਭਾਲ ਵਿੱਚ ਆਰਾਮ ਨਹੀਂ ਕਰਦੀ, ਪਰ ਸਮੁੰਦਰ ਅੱਗੋਂ ਲੈਣ ਵਾਸਤੇ ਨਹੀਂ ਆਉਂਦਾ। ਪਰ ਸਿੱਖ ਅਤੇ ਗੁਰੂ ਦੀ ਦੋਹਰੀ ਪ੍ਰੀਤ ਹੈ। ਜੇ ਸਿੱਖ ਇੱਕ ਕਦਮ ਚੱਲ ਕੇ ਜਾਂਦਾ ਹੈ ਤਾਂ ਗੁਰੂ ਕਰੋੜ ਕਦਮ ਅੱਗੋਂ ਲੈਣ ਜਾਂਦਾ ਹੈ, ਅਥਵਾ ਗੁਰੂ ਇੱਕ ਕਦਮ ਬਦਲੇ ਕਰੋੜ ਕਦਮ ਦਾ ਫਲ ਦਿੰਦਾ ਹੈ। ਭਾਈ ਗੁਰਦਾਸ ਜੀ ਨੇ ਲਿਖਿਆ ਹੈ, ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਤਿਵੇਂ ਹੀ ਇੱਕ ਹੋਰ ਗੁਰਬਾਣੀ ਦੀ ਤੁਕ ਹੈ, ਗੁਰੂ ਸਮੁੰਦ ਨਦੀ ਸਭ ਸਿੱਖੀ ਨਾਤੈ ਜਿਤ ਵਡਿਆਈ। ਭਾਵ ਨਦੀ ਰੂਪੀ ਸਿੱਖ ਖੂਹ ਤੋਂ ਚੱਲ ਕੇ ਦਰਸ਼ਨ ਕਰਨ ਵਾਸਤੇ ਆ ਰਿਹਾ ਹੈ ਤੇ ਸਮੁੰਦਰ ਰੂਪੀ ਗੁਰੂ ਜਗਰਾਵਾਂ ਤੋਂ ਚੱਲ ਕੇ ਖੂਹ ਤੇ ਲੈਣ ਵਾਸਤੇ ਜਾ ਰਿਹਾ ਹੈ। ਹੁਣ ਇੰਦਰ ਸਿੰਘ ਤੇ ਜਗੀਰ ਸਿੰਘ ਪਹੁੰਚ ਗਏ ਤੇ ਬਾਬਾ ਜੀ ਵੀ ਆ ਗਏ। ਇਹਨਾਂ ਨੇ ਖਰਬੂਜ਼ੇ ਅੱਗੇ ਰੱਖ ਮੱਥਾ ਟੇਕਿਆ। ਹਜ਼ੂਰ ਨੇ ਮਿਹਰ ਭਰੀ ਤੱਕਣੀ ਤੱਕਿਆ ਅਤੇ ਪੁੱਛਿਆ, "ਕਾਕਾ, ਕਿੱਥੋਂ ਆਏ ਹੋ?" ਬੇਨਤੀ ਕੀਤੀ, "ਪਾਤਸ਼ਾਹ, ਆਹ ਨਾਲ ਹੀ ਚੜ੍ਹਦੇ ਦੀ ਤਰਫ਼ ਖੂਹ ਹੈ, ਅਤੇ ਉੱਥੇ ਖਰਬੂਜ਼ਿਆਂ ਦੀ ਰਾਖੀ ਕਰਦੇ ਹਾਂ। ਹਜ਼ੂਰ ਨੇ ਪੁੱਛਿਆ, "ਕੀਹਦੇ ਸਿੱਖ ਹੋ?" ਅੱਗੋਂ ਬੇਨਤੀ ਕੀਤੀ, "ਪਾਤਸ਼ਾਹ, ਮੇਰੇ ਦਾਦੇ ਦੀਆਂ ਅੱਖਾਂ ਖਰਾਬ ਹੋ ਗਈਆਂ ਸਨ ਅਤੇ ਉਸਨੇ ਸਖੀ ਸਰਵਰ ਅੱਗੇ ਅਰਦਾਸ ਕੀਤੀ ਸੀ ਕਿ ਮੇਰੀਆਂ ਅੱਖਾਂ ਠੀਕ ਹੋ ਜਾਣ, ਮੈਂ ਵੀ ਅਤੇ ਮੇਰਾ ਪੁੱਤਰ ਵੀ ਅਤੇ ਪੋਤਰਾ ਵੀ ਤੇਰੀ ਸੁੱਖਣਾ ਹਾੜੀ ਮੰਨ, ਭਾਵ ਕਿ ਰੋਟ ਚਾੜ੍ਹਿਆ ਕਰਾਂਗੇ। ਸੋ ਪਾਤਸ਼ਾਹ, ਮੇਰਾ ਬਾਬਾ ਵੀ ਮੰਨਤਾਂ ਦਿੰਦਾ ਹੈ ਤੇ ਮੇਰਾ ਪਿਤਾ ਵੀ ਸੁੱਖਣਾ ਦਿੰਦਾ ਹੈ ਅਤੇ ਮੇਰੇ ਭਾਈ ਵੀ ਸਾਰੇ ਮੰਨਦੇ ਹਨ।" ਹਜ਼ੂਰ ਨੇ ਪੁੱਛਿਆ, "ਤੇਰਾ ਨਾਮ ਕੀ ਹੈ?" ਬੇਨਤੀ ਕੀਤੀ, "ਪਾਤਸ਼ਾਹ, ਮਾਤਾ ਪਿਤਾ ਨੇ ਇੰਦਰ ਸਿੰਘ ਰੱਖਿਆ ਹੈ।" ਬਾਬਾ ਜੀ ਨੇ ਫਿਰ ਪੁੱਛਿਆ, "ਤੇਰੇ ਪਿਤਾ ਦਾ ਨਾਮ ਕੀ ਹੈ?" ਉੱਤਰ ਵਿੱਚ ਬੇਨਤੀ ਕੀਤੀ, "ਸਰਦਾਰ ਬੱਗਾ ਸਿੰਘ।" ਹਜ਼ੂਰ ਨੇ ਕਿਹਾ, "ਬੱਗਾ ਉਸ ਨੂੰ ਕਹਿੰਦੇ ਹਨ ਜਿਸ ਨੂੰ ਕਲੰਕ ਕੋਈ ਨਾ ਲੱਗਾ ਹੋਵੇ।" ਫਿਰ ਹਜ਼ੂਰ ਨੇ ਪੁੱਛਿਆ, "ਕੁਝ ਪੜ੍ਹਿਆ ਹੈ?" ਤਾਂ ਬੇਨਤੀ ਕੀਤੀ, "ਪਾਤਸ਼ਾਹ, ਗੁਰਮੁਖੀ ਅੱਖਰ ਕੁਝ ਕੁ ਵੱਡੇ ਭਾਈ ਫੱਗਣ ਸਿੰਘ ਨੇ ਪੜ੍ਹਾਏ ਹਨ। ਉਰਦੂ ਦੀ ਦੂਜੀ ਜਮਾਤ ਵਿੱਚ ਪੜ੍ਹਦਾ ਹਾਂ।" ਹਜ਼ੂਰ ਨੇ ਸੁਣ ਕੇ ਬਚਨ ਕੀਤਾ, "ਉਰਦੂ ਦੀ ਕੋਈ ਲੋੜ ਨਹੀਂ ਹੈ, ਗੁਰਮੁਖੀ ਅੱਖਰ ਹੀ ਪ੍ਰਧਾਨ ਹਨ।" ਹਜ਼ੂਰ ਨੇ ਫਿਰ ਪੁੱਛਿਆ, "ਮਾਸ ਸ਼ਰਾਬ ਵੀ ਵਰਤ ਲੈਂਦਾ ਹੈ?" ਹੱਥ ਜੋੜ ਕੇ ਬੇਨਤੀ ਕੀਤੀ, "ਪਾਤਸ਼ਾਹ, ਮਾਸ ਸ਼ਰਾਬ ਖਾਣ ਪੀਣ ਤੋਂ ਆਪ ਦੀ ਕਿਰਪਾ ਨਾਲ ਬਚਿਆ ਹਾਂ, ਪਰ ਮਾਸ ਸ਼ਰਾਬ ਖਾਣ ਪੀਣ ਵਾਲੇ ਮੁੰਡਿਆਂ ਦੀ ਕਿਤੇ ਕਿਤੇ ਸੰਗਤ ਹੋ ਜਾਂਦੀ ਹੈ।" ਇਹ ਸੁਣ ਕੇ ਹਜ਼ੂਰ ਨੇ ਬਚਨ ਕੀਤਾ, "ਸਾਕਤ ਸਿਉ ਮਨ ਮੇਲ ਨ ਕਰੀਅਹੁ, ਜਿਨ ਹਰ ਹਰ ਨਾਮ ਬਿਸਾਰੇ। ਸਾਕਤ ਬਚਨ ਬਿਛੂਆ ਜਿਉ ਡਸੀਐ, ਤਜ ਸਾਕਤ ਪਰੈ ਪਰਾਰੇ।" ਭਾਵ ਜਿਵੇਂ ਬਿੱਛੂ ਡੰਗ ਮਾਰਦਾ ਹੈ, ਤਿਵੇਂ ਹੀ ਕੁਸੰਗੀ ਦੀ ਸੰਗਤ ਕਰਨ ਨਾਲ ਮਨ ਰੱਬ ਨਾਲੋਂ ਟੁੱਟ ਜਾਂਦਾ ਹੈ। ਜਿਵੇਂ ਤਜ ਸਾਕਤ ਪਰੈ ਪਰਾਰੇ, ਸਾਕਤ ਨੂੰ ਤਜ ਦੇ, ਜੇ ਸਾਕਤ ਖਹਿੜਾ ਨਾ ਛੱਡੇ ਤਾਂ ਆਪ ਪਰਾਰੇ, ਭਾਵ ਦੂਰ ਹੋ ਜਾਈਏ। ਹਰ ਤਿਨ ਕਾ ਦਰਸ਼ਨ ਨਾ ਕਰਹੁ, ਜੋ ਦੂਜੈ ਭਾਇ ਚਿਤ ਲਾਹੀ। ਭਾਵ ਕੁਸੰਗੀ ਪੁਰਸ਼ ਦਾ ਤਾਂ ਦਰਸ਼ਨ ਕਰਨਾ ਹੀ ਪਾਪ ਹੈ। ਭਗਵਾਨ ਵਿਸ਼ਨੂੰ ਨੇ ਸਮੁੰਦਰ ਵਿੱਚੋਂ 14 ਰਤਨ ਕੱਢੇ ਸਨ, ਜਿਨ੍ਹਾਂ ਵਿੱਚੋਂ ਸ਼ਰਾਬ ਵੀ ਇੱਕ ਹੈ, ਪਰ ਇਹ ਦੈਂਤਾਂ ਦੇ ਹਿੱਸੇ ਵਿੱਚ ਆਈ, ਗੁਰਮੁਖਾਂ ਦੇ ਹਿੱਸੇ ਵਿੱਚ ਅੰਮ੍ਰਿਤ ਆਇਆ।
ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰਿ ਸਿਮਰਤ ਅਨੰਦ ਅਨੰਤਾ। ਸੋ ਕਾਕਾ, ਮੰਦਿਆਂ ਦੀ ਕੁਸੰਗਤ ਤੋਂ ਬਚ ਕੇ ਰਿਹਾ ਕਰ। ਬਾਬਾ ਜੀ ਦਾ ਸੁਭਾਵਕ ਹੀ ਨਿਕਲਿਆ ਹੋਇਆ ਇਹ ਬਚਨ ਇਉਂ ਹਿਰਦੇ ਵਿੱਚ ਉਕਰਿਆ ਗਿਆ, ਜਿਵੇਂ ਪੱਥਰ ਵਿੱਚ ਲਕੀਰ ਮਾਰ ਦੇਈਦੀ ਹੈ। ਇਹ ਬਚਨ ਕਰਕੇ ਬਾਬਾ ਜੀ ਵਾਪਸ ਆਸਣ ਉੱਤੇ ਪਹੁੰਚੇ। ਇਹ ਦੋਨੋਂ ਖੂਹ ਉੱਤੇ ਚਲੇ ਗਏ। ਹੁਣ ਰੋਜ਼ ਸੁਪਨੇ ਵਿੱਚ ਦਰਸ਼ਨ ਹੋਣ ਤੇ ਬਾਬਾ ਜੀ ਨੇ ਕਹਿਣਾ, ਸਾਡੇ ਪਾਸ ਆ ਜਾ। ਕਦੇ ਤੁਰਦਿਆਂ ਫਿਰਦਿਆਂ ਚਰਿੱਤਰ ਦਰਸ਼ਨ ਹੋਣੇ। ਚਰਿੱਤਰ ਦਰਸ਼ਨ ਦਾ ਭਾਵ ਹੈ ਕਿ ਅਚਾਨਕ ਹੀ ਨਕਸ਼ਾ ਬਾਬਾ ਜੀ ਦਾ ਅੱਖਾਂ ਅੱਗੇ ਆ ਜਾਣਾ ਤੇ ਇਉਂ ਦਰਸ਼ਨ ਹੋਣੇ ਜਿਵੇਂ ਬੱਦਲਾਂ ਵਿੱਚੋਂ ਬਿਜਲੀ ਚਮਕ ਕੇ ਫਿਰ ਬੱਦਲਾਂ ਵਿੱਚ ਸਮਾ ਜਾਂਦੀ ਹੈ। ਜਦੋਂ ਸੁਪਨੇ ਵਿੱਚ ਦਰਸ਼ਨ ਹੋਣੇ ਤਾਂ ਇੰਦਰ ਸਿੰਘ ਦੇ ਨਾਲ ਦੇ ਸਾਰੇ ਮੁੰਡਿਆਂ ਪਾਸ ਗੱਲਾਂ ਦੱਸਣੀਆਂ ਤੇ ਕਹਿਣਾ, ਪਤਾ ਨਹੀਂ ਬਾਬਾ ਜੀ ਨੂੰ ਰਸਤਾ ਕਿਵੇਂ ਮਿਲ ਜਾਂਦਾ ਹੈ, ਹਨੇਰੇ ਵਿੱਚ ਹੀ ਰੋਜ਼ ਆ ਜਾਂਦੇ ਹਨ। ਇਉਂ ਭੋਲੀਆਂ-ਭੋਲੀਆਂ ਗੱਲਾਂ ਕਰਨੀਆਂ ਅਤੇ ਨਾਲ ਦੇ ਸਾਥੀਆਂ ਨੇ ਕਹਿਣਾ, ਇੰਦਰਾ, ਹੁਣ ਤੈਨੂੰ ਸੰਤ ਨਹੀਂ ਛੱਡਣ ਲੱਗੇ, ਤੈਨੂੰ ਜ਼ਰੂਰ ਆਪਣੇ ਪਾਸ ਲੈ ਜਾਣਗੇ। ਇਸ ਤਰ੍ਹਾਂ ਕੁਝ ਦਿਨ ਬੀਤੇ ਤਾਂ ਭਾਈ ਸੁੱਚਾ ਸਿੰਘ ਤੇ ਉਦੈ ਸਿੰਘ ਬਾਬਾ ਜੀ ਦੇ ਦਰਸ਼ਨ ਕਰਨ ਨਾਨਕਸਰ ਤਿਆਰ ਹੋਏ ਅਤੇ ਇੰਦਰ ਸਿੰਘ ਨੂੰ ਵੀ ਪਤਾ ਲੱਗਿਆ, ਇਹ ਵੀ ਤਿਆਰ ਹੋ ਗਿਆ। ਝੋਰੜਾਂ ਤੋਂ ਨਾਨਕਸਰ ਪਹੁੰਚੇ। ਹਜ਼ੂਰ ਦੇ ਚਰਨਾਂ ਵਿੱਚ ਪ੍ਰਸ਼ਾਦ ਰੱਖ ਮੱਥਾ ਟੇਕਿਆ ਅਤੇ ਸਭ ਦੀ ਹਾਜ਼ਰੀ ਲਵਾਈ। ਇੱਕ ਦੋ ਦਿਨ ਰਹੇ ਅਤੇ ਹਜ਼ੂਰ ਦੀ ਅਮੋਲਕ ਬਾਣੀ ਸੁਣ ਮਨ ਨੂੰ ਪ੍ਰਫੁੱਲਤ ਕਰ ਆਗਿਆ ਲੈ ਵਾਪਸ ਘਰਾਂ ਨੂੰ ਮੁੜੇ। ਇਸ ਤਰ੍ਹਾਂ ਚਾਰ ਪੰਜ ਵਾਰ ਕਿਸੇ ਆਗੂ ਸੰਗੀ ਦੇ ਨਾਲ ਜਾਣਾ ਅਤੇ ਨਾਲ ਹੀ ਵਾਪਸ ਆ ਜਾਣਾ। ਇਸੇ ਤਰ੍ਹਾਂ ਕੁਝ ਸਮਾਂ ਬੀਤਿਆ। ਦਰਸ਼ਨ ਕਰਦਿਆਂ ਤੇ ਬਚਨ ਸੁਣਦਿਆਂ ਤੇ ਮਨ ਵਿੱਚ ਵੈਰਾਗ ਪੈਦਾ ਹੋ ਗਿਆ। ਪਹਿਲ ਪੁਰਸਾ ਬਿਰਾ, ਭਾਵ ਪੁਰਸ਼ ਨੂੰ ਪਰਮਾਰਥ ਦੀ ਪਹਾੜੀ ਦੀ ਪਹਿਲੀ ਮੰਜ਼ਲ ਬੈਰਾਗ ਹੈ। ਇੱਕ ਦਿਨ ਬਚਨ ਸਿੰਘ ਕਾਰੀਗਰ ਨੂੰ ਕਹਿਣ ਲੱਗੇ, ਬਾਬਾ ਜੀ ਪਾਸ ਪ੍ਰਸ਼ਾਦਾ ਤਿਆਰ ਕਰਕੇ ਲੈ ਜਾਈਏ, ਜੇ ਬਾਬਾ ਜੀ ਆਪ ਛਕਣ ਤਾਂ ਮਨ ਪ੍ਰਸੰਨ ਹੁੰਦਾ ਹੈ। ਇਹ ਸੁਣ ਬਚਨ ਸਿੰਘ ਨੇ ਕਿਹਾ, ਇੰਦਰ ਸਿਆਂ, ਜੇ ਆਪਣੇ ਹੱਥੀਂ ਵਾਹਿਗੁਰੂ ਵਾਹਿਗੁਰੂ ਕਰਦਿਆਂ ਵਾਢੀ ਕਰੀਏ ਜਾਂ ਸਿੱਲਾ ਚੁਗੀਏ ਅਤੇ ਆਪ ਹੀ ਕੁੱਟ ਕੇ ਦਾਣੇ ਕੱਢੀਏ, ਗੁਰਮੰਤਰ ਜਪਦਿਆਂ ਹੀ ਕਣਕ ਧੋਈਏ, ਫਿਰ ਸੁਕਾ ਕੇ ਮੂੰਹ ਅੱਗੇ ਪੱਲਾ ਰੱਖ ਆਪਣੇ ਹੱਥੀਂ ਪੀਹ ਲਈਏ ਅਤੇ ਸਣੇ ਕੇਸੀ ਇਸ਼ਨਾਨ ਕਰਕੇ ਕੱਪੜੇ ਬਦਲ ਕੇ ਆਪ ਪ੍ਰਸ਼ਾਦ ਤਿਆਰ ਕਰੀਏ ਅਤੇ ਨੰਗੇ ਪੈਰੀਂ ਤੁਰ ਕੇ ਜਾਈਏ ਤਾਂ ਬਾਬਾ ਜੀ ਆਪ ਹੀ ਅੱਗੇ ਆ ਕੇ ਲੈ ਲੈਣਗੇ ਅਤੇ ਆਪ ਹੀ ਪ੍ਰਸ਼ਾਦ ਛਕਣਗੇ। ਇਹ ਬਚਨ ਸੁਣ ਹੋਰ ਵੀ ਮਨ ਵਿੱਚ ਵੈਰਾਗ ਵਧ ਗਿਆ ਤੇ ਇਹ ਅਵਸਥਾ ਹੋ ਗਈ। ਕਬੀਰ ਬਿਰਹੋ ਭੁਯੰਗਮ ਮਨ ਬਸੈ ਮੰਤ ਨ ਮਾਨੈ ਕੋਇ। ਰਾਮ ਬਿਯੋਗੀ ਨਾ ਜੀਐ, ਜੀਐ ਤਾਂ ਬਉਰਾ ਹੋਇ। ਭਾਵ ਸੱਪ ਦੀ ਵਿਹੁ ਮੰਤਰ ਪੜ੍ਹਨ ਨਾਲ ਲਹਿ ਜਾਂਦੀ ਹੈ, ਪਰ ਬਿਰਹੋ ਰੂਪੀ ਸੱਪ ਜਿਸ ਨੂੰ ਡੰਗ ਜਾਏ, ਕਿਸੇ ਹੋਰ ਮੰਤਰ ਨਾਲ ਮਿਲਾਪ ਤੋਂ ਬਿਨਾਂ ਵਿਹੁ ਨਹੀਂ ਉਤਰਦੀ। ਸੋ ਕੁਝ ਸਮਾਂ ਇਹ ਅਵਸਥਾ ਵਿੱਚ ਬੀਤਿਆ ਅਤੇ ਸਾਰੇ ਪਿੰਡਾਂ ਦੀ ਸੰਗਤ ਰਲ ਕੇ ਤੀਜੀ ਵਾਰ ਬਾਬਾ ਜੀ ਨੂੰ ਫਿਰ ਝੋਰੜੀ ਲਿਆਈ। ਹਜ਼ੂਰ ਝੋਰੜੀ ਪਹੁੰਚੇ। ਅਰਜਨ ਸਿੰਘ, ਇੰਦਰ ਸਿੰਘ ਵਲਦ ਜੋਧ ਸਿੰਘ, ਇਹਨਾਂ ਦੇ ਛੱਪੜ ਵਾਲੇ ਮੈਰੇ ਵਿੱਚ, ਜਿੱਥੇ ਹੁਣ ਦਮਦਮਾ ਬਣਿਆ ਹੈ, ਇਸ ਦੇ ਸਾਹਮਣੇ ਆਸਣ ਲਾਇਆ। ਸੰਗਤ ਹੁੰਮ ਹੁਮਾ ਕੇ ਦਰਸ਼ਨ ਕਰਨ ਆਉਣ ਲੱਗੀ ਤੇ ਨਾਲ ਭਾਈ ਇੰਦਰ ਸਿੰਘ ਵੀ ਹਜ਼ੂਰ ਦੇ ਚਰਨਾਂ ਵਿੱਚ ਹਾਜ਼ਰੀ ਭਰ ਲਾਭ ਲੈਂਦਾ ਹੈ। ਹੁਣ ਵਾਢੀਆਂ ਦੇ ਦਿਨ ਆ ਗਏ ਤੇ ਘਰ ਵਿੱਚ ਵਾਢੀ ਕਰਨ ਵਾਲਿਆਂ ਪੰਜ ਭਰਾਵਾਂ ਨੂੰ ਹੀ 1.5 ਪਾ ਫੀ ਵਾਢੇ ਨੂੰ ਘਿਓ ਮਿਲਦਾ ਹੈ। ਬਾਕੀ ਸਭ ਛਕ ਛਕਾ ਲੈਂਦੇ ਹਨ, ਪਰ ਇੰਦਰ ਸਿੰਘ ਇਕੱਠਾ ਕਰੀ ਜਾਂਦਾ ਹੈ। ਜਦੋਂ 3-4 ਸੇਰ ਘਿਓ ਇਕੱਠਾ ਹੋ ਗਿਆ ਤਾਂ ਆਪਣੇ ਹੱਥੀਂ ਸਿਲਾ ਚੁੱਕ ਕੇ ਬਚਨ ਸਿੰਘ ਦੇ ਕਹੇ ਅਨੁਸਾਰ ਪ੍ਰਸ਼ਾਦਾ, ਸਬਜ਼ੀ ਅਤੇ ਕੜਾਹ ਪ੍ਰਸ਼ਾਦ ਤਿਆਰ ਕੀਤਾ ਤੇ ਚੁੱਕ ਕੇ ਬਾਬਾ ਜੀ ਪਾਸ ਤੁਰ ਪਏ। ਅੰਮ੍ਰਿਤ ਵੇਲੇ ਕੀਰਤਨ ਹੋ ਰਿਹਾ ਹੈ। ਰਾਗੀ ਸੰਤਾ ਸਿੰਘ, ਪ੍ਰੀਤਮ ਸਿੰਘ, ਮੇਵਾ ਸਿੰਘ, ਕਰਤਾਰ ਸਿੰਘ ਕੀਰਤਨ ਕਰ ਰਹੇ ਹਨ। ਹਜ਼ੂਰ ਸਮਾਧੀ ਵਿੱਚ ਸਥਿਤ ਹਨ। ਅਚਾਨਕ ਹੀ ਨੈਣ ਖੁੱਲ੍ਹੇ ਅਤੇ ਟੱਲੀ ਖੜਕਾਈ। ਹਜ਼ੂਰੀਆ ਭਾਈ ਹਜ਼ੂਰਾ ਸਿੰਘ ਪਾਸ ਆਇਆ। ਹਜ਼ੂਰ ਨੇ ਬਚਨ ਕੀਤਾ, ਬਾਹਰ ਦੇਖ ਕੌਣ ਪ੍ਰਸ਼ਾਦ ਲੈ ਕੇ ਆਇਆ ਹੈ। ਸਤ ਬਚਨ ਕਰ ਹਜ਼ੂਰਾ ਸਿੰਘ ਖਿੜਕੀ ਪਾਸ ਆਇਆ। ਦੂਰੋਂ ਹੀ ਆਉਂਦਿਆਂ ਤੱਕਿਆ ਅਤੇ ਮੁੜ ਕੇ ਬੇਨਤੀ ਕੀਤੀ, ਪਾਤਸ਼ਾਹ, ਇੱਕ ਬਚਨ ਸਿੰਘ ਅਤੇ ਦੂਜਾ ਉਸਦੇ ਨਾਲ 15 ਕੁ ਸਾਲ ਦਾ ਲੜਕਾ ਹੈ।